ਕੀਰਤਨ 'ਚ ਬੜਾ ਰਸ ਆਇਆ, ਮੈਨੂੰ ਮਾਫ ਕਰ ਦੇਣਾ ਸਾਧ ਸੰਗਤ ਜੀ। ਕੀਰਤਨ ਦਾ ਰਸ ਆਵੇ ਤੇ ਸਭ ਨੂੰ ਆਵੇ, ਨਾ ਆਵੇ ਤੇ ਕਿਸੇ ਨੂੰ ਨਾ ਆਵੇ, ਪਰ ਇਦਾਂ ਹੁੰਦਾ ਨਹੀਂ। ਜੋ ਸਟੇਜ ਤੇ ਹੋ ਰਿਹਾ ਉਹ ਹੋ ਰਿਹਾ, ਪਰ ਰਸ ਤੁਹਾਡਾ ਆਪੋ ਆਪਣਾ ਹੈ। ਇੱਕ ਦਾ ਮਨ ਜੁੜਿਆ ਰਸ ਲੈ ਰਿਹਾ, ਇੱਕ ਦਾ ਮਨ ਪਤਾ ਨਹੀਂ ਕਿੱਥੇ ਕਿੱਥੇ ਫਿਰੀ ਜਾਂਦਾ ਹੈ। ਇੱਕ ਦਾ ਮਨ ਰਸ ਲੈ ਰਿਹਾ, ਦੂਸਰੇ ਦਾ ਨਹੀਂ ਲੈ ਰਿਹਾ। ਚੌਂਕੜਾ ਲਾ ਕੇ ਇਕੱਠੇ ਬੈਠੇ ਹਾਂ, ਬਾਣੀ ਪੜ੍ਹੀ ਜਾ ਰਹੀ ਹੈ, ਕੀਰਤਨ ਹੋ ਰਿਹਾ ਹੈ, ਸਾਜ਼ ਵੱਜ ਰਹੇ ਹਨ, ਕੀਰਤਨੀਏ ਕੀਰਤਨ ਕਰ ਰਹੇ ਹਨ, ਪਰ ਇੱਕ ਮੰਤਰ ਮੁਗਧ ਹੋਇਆ ਬੈਠਾ ਹੈ, ਇੱਕ ਰਸ ਨਾਲ ਸਰਸ਼ਾਰ ਹੋਇਆ ਬੈਠਾ ਹੈ, ਇੱਕ ਦੇ ਅੰਦਰ ਬਾਹਰ ਵੈਰਾਗ ਚੱਲ ਰਿਹਾ ਹੈ, ਇੱਕ ਦਾ ਹਿਰਦਾ ਉਛਲ ਉਛਲ ਆਉਂਦਾ ਹੈ, ਇੱਕ ਉਹਦੇ ਨਾਲ ਬੈਠਾ ਹੈ, ਉਹ ਸੁੱਕਿਆ ਪਿਆ, ਉਹਨੂੰ ਕੋਈ ਫੀਲ ਨਹੀਂ ਆ ਰਹੀ, ਉਹ ਬਿਟਰ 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 ਝਾਕ ਰਿਹਾ ਹੈ, ਕਦੇ ਉਧਰ ਨੂੰ ਵੇਖ ਲੈ, ਕਦੇ ਉਧਰ ਨੂੰ ਵੇਖ ਲੈ, ਮਨ ਭਟਕ ਰਿਹਾ। ਨਾ ਉਹਦੀਆਂ ਅੱਖਾਂ ਟਿਕ ਰਹੀਆਂ ਹਨ, ਨਾ ਉਹਦਾ ਮਨ ਟਿਕ ਰਿਹਾ ਹੈ, ਨਾ ਉਹਦਾ ਸਰੀਰ ਟਿਕ ਰਿਹਾ ਹੈ। ਤੇ ਯਾਦ ਰੱਖਣਾ, ਕੀਰਤਨੀਆਂ ਨੇ ਕੀਰਤਨ ਕਰਨਾ ਹੈ, ਬਾਣੀ ਵਾਲਿਆਂ ਨੇ ਬਾਣੀ ਪੜ੍ਹ ਦੇਣੀ ਹੈ, ਪਰ ਰਸ ਸਾਰਿਆਂ ਦਾ ਆਪੋ ਆਪਣਾ ਹੈ। ਰਸ ਤੇ ਤੇਰਾ ਹੈ, ਤੂੰ ਕਿੰਨਾ ਕੁ ਲੈਣਾ ਰਸ। ਹੁਣ ਕਈਆਂ ਨੂੰ ਗੀਤ ਸੁਣ ਕੇ ਹੀ ਰਸ ਆਏਗਾ, ਕਈਆਂ ਨੂੰ ਤਰ੍ਹਾਂ ਤਰ੍ਹਾਂ ਦੇ ਨਾਟਕਾਂ ਚੇਟਕਾਂ ਦੇ ਵਿੱਚ ਹੀ ਰਸ ਆਏਗਾ। ਉਹ ਹਮੇਸ਼ਾ ਲੱਭਦੇ ਰਹਿਣਗੇ, ਵੀਕਐਂਡ ਹੈ ਤੇ ਕੋਈ ਗਾਉਣ ਵਾਲਾ ਆਏਗਾ ਫੇਰ ਹੀ ਰਸ ਆਏਗਾ, ਉਹ ਕੋਈ ਨਾ ਕੋਈ ਪ੍ਰੋਗਰਾਮ ਲੱਭਦੇ ਰਹਿਣਗੇ। ਰਸ ਆਪੋ ਆਪਣਾ, ਤੇਰੇ ਅੰਦਰ ਕਿੰਨਾ ਕੁ ਰਸ ਪਿਆ ਹੈ। ਬਾਹਰੋਂ ਕੋਈ ਰਸ ਨਹੀਂ ਪਾਇਆ ਜਾ ਰਿਹਾ, ਤੁਹਾਡੇ ਕੰਨਾਂ ਰਾਹੀਂ ਰਸ ਨਹੀਂ ਪਾਇਆ ਜਾ ਰਿਹਾ, ਤੁਹਾਡੀਆਂ ਅੱਖਾਂ ਰਾਹੀਂ ਰਸ ਨਹੀਂ ਪਾਇਆ ਜਾ ਰਿਹਾ। ਰਸ ਤੇ ਤੇਰੇ ਅੰਦਰੋਂ ਫੁੱਟ ਰਿਹਾ ਹੈ। ਤੇਰੇ ਅੰਦਰ ਖੂਹ ਹੈ, ਅੰਤਰ ਖੂਟਾ ਅੰਮ੍ਰਿਤ ਭਰਿਆ, ਸ਼ਬਦੈ ਕਾਢ ਪੀਐ ਪਨਿਹਾਰੀ। ਜਿੰਨੀ ਕੁ ਤੂੰ ਉਹਨੂੰ ਸੰਨ ਲਾਈ ਹੋਈ ਹੈ, ਜਿੰਨਾ ਕੁ ਤੂੰ ਉਹਦੇ ਚੋਂ ਰਸ ਲੱਭਦਾ ਹੈ, ਤੈਨੂੰ ਮਿਲ ਜਾਂਦਾ ਹੈ। ਮਾਫ ਕਰਨਾ, ਕਈਆਂ ਨੂੰ ਕਦੇ ਵੀ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾਈ ਜਾਓ ਕੁਛ ਵੀ ਨਹੀਂ ਹੁੰਦਾ, ਕੋਈ ਰਸ ਨਹੀਂ ਬਣਦਾ, ਕੋਈ ਆਨੰਦ ਨਹੀਂ ਬਣਦਾ, ਕੋਈ ਮਨ ਦਾ ਟਿਕਾਅ ਬਣਦਾ ਹੀ ਨਹੀਂ। ਤੇ ਜਿਹੜਾ ਰਸ ਹੈ ਇਹ ਸਾਡਾ ਆਪੋ ਆਪਣਾ ਹੈ, ਸਾਡੀ ਆਪੋ ਆਪਣੀ ਕਮਾਈ ਹੈ, ਸਾਡੇ ਸਾਡੇ ਆਪਣੇ ਆਪ ਦਾ ਅੰਦਰ ਦਾ ਪਿਆਰ ਹੈ। ਕਿੰਨਾ ਕੁ ਸਾਡੇ ਅੰਦਰ ਪਿਆਰ ਹੈ, ਇਹ ਸਾਰਾ ਇਹਦੇ ਤੇ ਡਿਪੈਂਡ ਕਰਦਾ ਹੈ। ਯਾਦ ਰੱਖੋ, ਜਿਸ ਬੰਦੇ ਦੇ ਅੰਦਰ, ਜਿਸ ਨੂੰ ਤੁਸੀਂ ਪਿਆਰ ਕਰਦੇ ਹੋ ਨਾ, ਮੰਨ ਕੇ ਚੱਲੋ ਤੁਹਾਡੀ ਮਾਂ ਹੈ, ਤੁਸੀਂ ਮਾਂ ਆਪਣੀ ਨੂੰ ਬਹੁਤ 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 ਪਿਆਰ ਕਰਦੇ ਹੋ। ਜਦੋਂ ਤੁਹਾਡੀ ਮਾਂ ਨੂੰ ਤੁਸੀਂ ਮਿਲੋਗੇ, ਰਸ ਬਣਾਉਣ ਦੀ ਲੋੜ ਨਹੀਂ ਪੈਣੀ, ਪਿਆਰ ਦੇ ਵਿੱਚ ਰਸ ਆਪੇ ਹੀ ਆ ਜਾਣਾ। ਜਿੱਦਣ ਤੁਸੀਂ ਇੰਡੀਆ ਜਾਓਗੇ ਜਾਂ ਇੰਡੀਆ ਤੋਂ ਤੁਹਾਡੀ ਮਾਂ ਇੱਥੇ ਆਏਗੀ, ਤੁਸੀਂ ਮਿਲੋਗੇ, ਰਸ ਆਪੇ ਬਣ ਜਾਣਾ। ਪਿਆਰ 'ਚ ਤੇ ਰਸ ਬਣ ਜਾਂਦਾ, ਆਪਣੇ ਆਪ ਬਣ ਜਾਂਦਾ। ਜਿੱਥੇ ਪਿਆਰ ਹੈ ਉੱਥੇ ਰਸ ਹੈ। ਜਿਸ ਜਿਸ ਚੀਜ਼ 'ਚ ਤੁਹਾਡਾ ਇੰਟਰਸਟ ਹੈ ਉਸ ਚੀਜ਼ 'ਚ ਰਸ ਹੈ। ਜਿਸ ਚੀਜ਼ ਤੁਹਾਡਾ ਸ਼ੌਂਕ ਹੈ ਉਸ ਚੀਜ਼ 'ਚ ਤੁਹਾਡਾ ਰਸ ਹੈ। ਹੁਣ ਉਹ ਰਸ ਆਪਣੇ ਆਪ ਬਣਦੇ ਨੇ। ਤੇ ਜਦੋਂ ਅਸੀਂ ਗੁਰਬਾਣੀ ਨਾਲ ਸਾਡਾ ਜਦੋਂ ਪਿਆਰ ਪੈ ਗਿਆ, ਫਿਰ ਸਾਨੂੰ ਰਸ ਆਉਣਾ ਹੀ ਆਉਣਾ। ਜਦੋਂ ਸਾਡਾ ਗੁਰਬਾਣੀ ਨਾਲ ਪਿਆਰ ਪੈ ਗਿਆ, ਜਿੱਦਾਂ ਤੁਹਾਡਾ ਗੁਰਦੁਆਰੇ ਜਾਣ ਲਈ ਗੁਰਬਾਣੀ ਨੂੰ ਗੁਟਕਾ ਫੜ ਲਈਏ, ਪੋਥੀ ਪੜ੍ਹੀਏ, ਘੰਟਾ 'ਚ ਗੁਰਬਾਣੀ ਹੌਲ ਪੈਣਾ, ਹੌਲ। ਜਿਹਦੇ ਨਾਲ ਤੁਸੀਂ ਪਿਆਰ ਕਰਦੇ ਹੋਵੋ, ਜਦੋਂ ਉਹ ਨਾ ਮਿਲੇ ਤੇ ਤੁਹਾਨੂੰ ਹੌਲ ਪੈਂਦੇ ਐ। ਆ ਜਿੰਨੇ ਤੁਸੀਂ ਬੈਠੇ ਹੋ, ਜਿਹਦੇ ਨਾਲ ਪਿਆਰ ਕਰਦੇ ਹੋ, ਘਰ ਵਾਲੀ ਨਾਲ ਪਿਆਰ ਹੈ, ਬੱਚਿਆਂ ਨਾਲ ਪਿਆਰ ਹੈ, ਕੋਈ ਫਰੈਂਡ ਹੈ, ਕੋਈ ਬੈਸਟ ਫਰੈਂਡ ਹੈ, ਪਤਾ ਨਹੀਂ ਕੌਣ ਹੈ, ਜਿਸ ਦੇ ਨਾਲ ਤੁਹਾਡਾ ਪਿਆਰ ਹੈ, ਜਦੋਂ ਉਹਦੇ ਨਾਲ ਗੱਲ ਨਾ ਹੋਵੇ ਹੌਲ ਪੈਂਦੇ ਹੌਲ। ਇਹ ਪਿਆਰ ਦੀ ਨਿਸ਼ਾਨੀ ਹੈ। ਨਾ ਅੱਜ ਮਿਲਿਆ ਗਿਆ, ਨਾ ਅੱਜ ਗੱਲ ਹੋਈ, ਸਾਨੂੰ ਹੌਲ ਪੈਂਦੇ। ਤੇ ਜਿਸ ਬੰਦੇ ਦਾ ਬਾਣੀ ਨਾਲ ਪਿਆਰ ਪਵੇ, ਅੱਜ ਬਾਣੀ ਨਹੀਂ ਪੜ੍ਹੀ ਗਈ, ਅੱਜ ਮੈਂ ਗੁਰਦੁਆਰੇ ਨਹੀਂ ਗਿਆ, ਅੱਜ ਮੈਂ ਕੀਰਤਨ ਨਹੀਂ ਸੁਣਿਆ, ਅੱਜ ਮੈਨੂੰ ਹੌਲ ਪੈਂਦੇ ਆ। ਇਹ ਨਿਸ਼ਾਨੀ ਹੈ। ਜਿੰਦ ਬਚਦੀ ਨਹੀਂ, ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੋਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ, ਨਾਦ ਕੁਰੰਗ ਕਹਿ ਬੇਦਿਆ ਸਨਮੁਖ ਉਠਤਾਵੈ, ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ, ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ਼ ਅਘਾਵੈ। ਪਿਆਰ ਦੀ ਖੇਡ ਹੈ ਸਾਰੀ। ਇਸੇ ਕਰਕੇ ਅੰਦਰ ਪਿਆਰ ਨਾਲ ਭਰਿਆ ਹੋਣਾ ਚਾਹੀਦਾ। ਗੁਰੂ ਨਾਲ ਪਿਆਰ, ਗੁਰਬਾਣੀ ਨਾਲ ਪਿਆਰ, ਫਿਰ ਹੌਲੀ ਹੌਲੀ ਤੁਹਾਡਾ ਕੁਦਰਤ ਦੀ ਹਰ ਚੀਜ਼ ਨਾਲ ਹੀ ਪਿਆਰ ਪੈਂਦਾ। ਬੀਜ ਹੈ ਨਾ ਪਿਆਰ ਦਾ, ਹੌਲੀ ਹੌਲੀ ਵੱਡਾ ਹੋ ਜਾਂਦਾ, ਫੈਲ ਜਾਂਦਾ। ਮਾਂ ਨਾਲ ਬਹੁਤ ਪਿਆਰ ਕੀਤਾ, ਮਾਂ ਦਾ ਪਿਆਰ ਲਿਮਟ ਹੈ ਉਹਦੀ, ਉਹਦੇ ਅੰਦਰ ਜਿੰਨਾ ਕੁ ਦਿਮਾਗ 'ਚ ਚੱਲਦਾ ਮਾਂ ਨੇ ਉੱਥੇ ਕੁ ਤੱਕ ਹੀ ਪਹੁੰਚਾਉਣਾ। ਮਾਂ ਨੇ ਪਿਆਰ ਓਨਾ ਕੁ ਹੀ ਪਾਉਣਾ ਜਿੰਨਾ ਕੁ ਮਾਂ ਆਲੇ ਦੁਆਲੇ ਕਰਦੀ ਹੈ। ਕਿਸੇ ਫਰੈਂਡ ਨਾਲ ਪਿਆਰ ਕਰੋਗੇ, ਉਹਦੇ ਪਿਆਰ ਦੀ ਵੀ ਲਿਮਟ ਹੈ, ਉਹਦਾ ਕਿੰਨਾ ਕੁ ਦਾਇਰਾ ਹੈ। ਪਰ ਜਦੋਂ ਅਸੀਂ ਗੁਰੂ ਨਾਲ ਪਿਆਰ ਪਾਉਂਦੇ ਹਾਂ, ਗੁਰਬਾਣੀ ਨਾਲ ਪਿਆਰ ਪਾ ਲੈਂਦੇ ਹਾਂ, ਗੁਰਬਾਣੀ ਫਿਰ ਤੁਹਾਡਾ ਪਿਆਰ ਪਾਉਂਦੀ ਹੈ ਪਰਮਾਤਮਾ ਨਾਲ, ਰੱਬ ਨਾਲ। ਉਹਨੂੰ ਤੁਸੀਂ ਬ੍ਰਹਿਮੰਡ ਕਹੋ, ਯੂਨੀਵਰਸ ਕਹੋ। ਇੱਕ ਇੱਕ ਦਰਖਤ ਨਾਲ ਪਿਆਰ ਪਾਉਂਦੀ ਹੈ, ਇੱਕ ਇੱਕ ਚੀਜ਼ ਨਾਲ ਪਿਆਰ ਪਾਉਂਦੀ ਹੈ। ਪਿਆਰ ਦਾ ਬੀਜ ਬੀਜਿਆ ਗਿਆ, ਫਿਰ ਉਸ ਪਿਆਰ ਨੇ ਫੈਲੀ ਜਾਣਾ, ਫੈਲੀ ਜਾਣਾ, ਵੱਡਾ ਹੋ ਜਾਣਾ, ਬਹੁਤ ਵੱਡਾ ਹੋ ਜਾਣਾ।
ਅੰਦਰ ਇੱਕ ਪਿਆਰ ਦਾ ਬੂਟਾ ਲੱਗ ਜਾਣਾ ਚਾਹੀਦਾ। ਪਹਿਲਾਂ ਪਹਿਲਾਂ ਇੱਥੋਂ ਸ਼ੁਰੂਆਤ ਹੋਣੀ ਹੈ। ਪਹਿਲਾਂ ਪਹਿਲਾਂ ਅੰਦਰ ਇੱਕ ਚਿਣਗ ਤੇ ਹੋਵੇ, ਇੱਕ ਇੱਕ ਚੰਗਿਆੜੇ ਤੋਂ ਹੀ ਵੱਡੀਆਂ ਅੱਗਾਂ ਲੱਗਦੀਆਂ। ਹੁਣ ਕਿੱਡੀ ਕੁ ਸੀਖ ਹੁੰਦੀ, ਨਿੱਕੀ ਜਿਹੀ ਸੀਖ ਤੋਂ ਹੀ ਕਿੱਡੀ ਅੱਗ ਬਣਦੀ ਨਾ। ਪਹਿਲਾਂ ਛੋਟਾ ਛੋਟੇ ਤੋਂ ਸ਼ੁਰੂ ਕਰੀਦਾ, ਪਿਆਰ ਅੰਦਰ ਇੱਕ ਪੈਦਾ ਹੋਵੇ। ਕਿਸੇ ਬੰਦਿਆਂ ਨੇ ਪਤਾ ਨਹੀਂ ਕਿਸੇ ਵੇਲੇ ਜਦੋਂ ਸ਼ੁਰੂ ਕੀਤਾ ਹੋਏਗਾ, ਕਿਸੇ ਨਾ ਕਿਸੇ ਵੇਲੇ ਲੋਕਾਂ ਨੇ ਮੂਰਤੀਆਂ ਰੱਖਣੀਆਂ, ਉਹਦੇ ਨਾਲ ਪਿਆਰ ਪਾ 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 ਪਾ, ਫਿਰ ਹੌਲੀ ਹੌਲੀ ਉਹਦੇ ਅੰਦਰ ਚਿਣਗ ਪੈਦਾ ਹੋਈ, ਹੋਰ ਵੱਡਾ ਕਰ ਪਿਆਰ ਦੇ ਬੂਟੇ ਨੂੰ, ਫਿਰ ਹੋਰ ਵੱਡਾ ਕਰ, ਫਿਰ ਇਸ ਪਿਆਰ ਨੂੰ ਲਿਮਟਲੈਸ ਕਰ ਦੇ, ਲਿਮਟ ਨਾ ਰੱਖ, ਕੋਈ ਬਾਡੀ ਨਾ ਸਾਹਮਣੇ ਰੱਖ, ਹਰ ਚੀਜ਼ ਤੋਂ ਉੱਪਰ ਨੂੰ ਉੱਠਦਾ ਜਾ, ਤੇਰੀ ਸੁਰਤ ਉੱਤੇ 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 ਜਾਵੇ, ਲਿਮਟਲੈਸ ਕਰ ਪਿਆਰ ਨੂੰ। ਪਰ ਪਹਿਲਾਂ ਸ਼ੁਰੂਆਤ ਵੇਲੇ ਛੋਟੇ ਥਾਂ ਤੋਂ ਸ਼ੁਰੂ ਕਰੀਦਾ, ਇੱਕ ਜਗ੍ਹਾ ਤੋਂ ਸ਼ੁਰੂ ਕਰੀਦਾ, ਕੁਛ ਤੇ ਹੋਵੇ, ਕਿਤੇ ਤੇ ਹੋਵੇ। ਮਾਫ ਕਰਨਾ, ਮੈਂ ਇਦਾਂ ਦੇ ਬੰਦੇ ਵੀ ਵੇਖੇ ਨੇ ਜਿਹੜੇ ਹਰ ਬੰਦੇ ਤੇ ਸ਼ੱਕ ਕਰਦੇ ਨੇ, ਈਵਨ ਕਿ ਉਹਨਾਂ ਦਾ ਆਪਣੇ ਪੇਰੈਂਟਸ ਤੱਕ ਵੀ ਸ਼ੱਕ ਨੇ, ਉਹਨਾਂ ਦਾ ਕਿਸੇ ਨਾਲ ਅੰਦਰੋਂ ਪਿਆਰ ਹੈ ਹੀ ਨਹੀਂ। ਜਿੱਥੇ ਵੀ ਕਰਨਗੇ ਧੋਖਾ ਕਰਨਗੇ, ਜਿੱਥੇ ਕਰਨਗੇ ਬੇਵਫਾਈ ਕਰਨਗੇ, ਜਿੱਥੇ ਵੀ ਕਰਨਗੇ ਵਫਾ ਨਹੀਂ ਕਮਾ ਸਕਦੇ। ਕਿਤੇ ਵੀ ਅੰਦਰ ਕੋਈ ਚਿਣਗ ਹੈ ਨਹੀਂ। ਉਹਨੂੰ ਅੰਦਰ ਪਿਆਰ ਪੈਦਾ ਕਰੀਏ, ਉਹ ਚਿਣਗ ਪੈਦਾ ਕਰੀਏ, ਉਹ ਫਿਰ ਬੂਟਾ ਹੌਲੀ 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 ਵੱਧਦਾ ਜਾਂਦਾ, ਵੱਧਦਾ ਜਾਂਦਾ, ਵੱਧਦਾ ਜਾਂਦਾ। ਆਪਣੇ ਆਪ ਉਹ ਜਿਹੜੀ ਚੀਜ਼ ਹੈ ਹੌਲੀ ਹੌਲੀ ਵੱਡੀ ਹੋਈ ਜਾਂਦੀ ਹੈ। ਤਾਂ ਕਰਕੇ ਸਭ ਤੋਂ ਪਹਿਲਾਂ ਇਹ ਪਿਆਰ ਪਾਉਣਾ ਸ਼ੁਰੂ ਕਰੀਏ। ਜਿਵੇਂ ਮੱਛੀ ਪਾਣੀ ਬਿਨਾਂ ਨਹੀਂ ਬਚਦੀ, ਗੁਰੂ ਦਾ ਸਿੱਖ ਇੱਥੇ ਕੁ ਤੱਕ ਤੇ ਆਪਣਾ ਮਨ ਲੈ ਕੇ ਆਵੇ। ਜਿਵੇਂ ਆਪਾਂ ਗਾਇਆ ਹੈ, ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਜਿਵੇਂ ਮੱਛੀ ਪਾਣੀ ਬਿਨਾਂ ਨਹੀਂ ਬਚਦੀ, ਭਵਰਾ ਜਦੋਂ ਫੁੱਲ ਖਿੜਿਆ ਹੋਵੇ, ਕਮਲ ਫੁੱਲ, ਫਿਰ ਰਹਿ ਨਹੀਂ ਸਕਦਾ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ। ਚਾਤਰਕ ਨੂੰ ਸਵੰਤੀ ਬੂੰਦ ਦੀ ਪਿਆਸ ਲੱਗਦੀ ਹੈ। ਬੂੰਦ ਵਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ, ਨਾਦ ਕੁਰੰਕਹਿ ਬੇਧਿਆ ਸਨਮੁਖ ਉਠ ਧਾਵੈ। ਕੰਡਾ ਹੇੜੇ ਦਾ ਨਾਦ ਵੱਜਦਾ ਫਿਰ ਮਿਰਗ ਰਹਿ ਨਹੀਂ ਸਕਦਾ। ਕੰਡਾ ਹੇੜੇ ਦਾ ਨਾਦ ਵੱਜਦਾ, ਭਾਵੇਂ ਮਿਰਗ ਨੂੰ ਫੜ ਲੈਂਦੇ ਆ ਫਿਰ ਵੀ ਭੱਜਿਆ ਹੀ ਜਾਂਦਾ। ਨਾਦ ਕੁਰੰਕਹਿ ਬੇਧਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ।
ਤਿਉ
ਫਸ ਜਾਂਦਾ ਭਵਰਾ ਫਿਰ ਵੀ ਜਾਂਦਾ ਹੈ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ਼ ਅਘਾਵੈ।
ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੇਂ ਤੇ ਸੰਤੀਆਂ।
ਆ
ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖਾ ਬੁਝੰਤੀਆ।
ਵਾਹ, ਭਵਰੇ ਨੂੰ ਫੁੱਲ ਮਿਲ ਗਿਆ, ਮਛਲੀ ਨੂੰ ਪਾਣੀ ਮਿਲ ਗਿਆ, ਸਵੰਤੀ ਬੂੰਦ ਬਬੀਹੇ ਨੂੰ ਮਿਲ ਗਈ। ਇਸੇ ਤਰ੍ਹਾਂ ਗੁਰਸਿੱਖਾਂ ਨੂੰ, ਗੁਰਮੁਖਾਂ ਨੂੰ ਗੁਰੂ ਮਿਲ ਪਿਆ, ਪਿਆਰਾ ਮਿਲ ਗਿਆ, ਉਹਨਾਂ ਦਾ ਮਨ ਸ਼ਾਂਤ ਹੋ ਗਿਆ, ਠੰਡਾ ਠਾਰ ਹੋ ਗਿਆ। ਹੋਣਾ ਚਾਹੀਦਾ। ਕੀਰਤਨ 'ਚ ਬੜਾ ਰਸ ਆਇਆ, ਮੈਨੂੰ ਮਾਫ ਕਰ ਦੇਣਾ ਸਾਧ ਸੰਗਤ ਜੀ, ਕੀਰਤਨ ਦਾ ਰਸ ਆਵੇ ਤੇ ਸਭ ਨੂੰ ਆਵੇ, ਨਾ ਆਵੇ ਤੇ ਕਿਸੇ ਨੂੰ ਨਾ ਆਵੇ, ਪਰ ਇਦਾਂ ਹੁੰਦਾ ਨਹੀਂ। ਜੋ ਸਟੇਜ ਤੇ ਹੋ ਰਿਹਾ ਉਹ ਹੋ ਰਿਹਾ, ਪਰ ਰਸ ਤੁਹਾਡਾ ਆਪੋ ਆਪਣਾ ਹੈ। ਇੱਕ ਦਾ ਮਨ ਜੁੜਿਆ ਰਸ ਲੈ ਰਿਹਾ, ਇੱਕ ਦਾ ਮਨ ਪਤਾ ਨਹੀਂ ਕਿੱਥੇ ਕਿੱਥੇ ਫਿਰੀ ਜਾਂਦਾ ਹੈ। ਇੱਕ ਦਾ ਮਨ ਰਸ ਲੈ ਰਿਹਾ, ਦੂਸਰੇ ਦਾ ਨਹੀਂ ਲੈ ਰਿਹਾ। ਚੌਂਕੜਾ ਲਾ ਕੇ ਇਕੱਠੇ ਬੈਠੇ ਹਾਂ, ਬਾਣੀ ਪੜ੍ਹੀ ਜਾ ਰਹੀ ਹੈ, ਕੀਰਤਨ ਹੋ ਰਿਹਾ ਹੈ, ਸਾਜ਼ ਵੱਜ ਰਹੇ ਹਨ, ਕੀਰਤਨੀਏ ਕੀਰਤਨ ਕਰ ਰਹੇ ਹਨ, ਪਰ ਇੱਕ ਮੰਤਰ ਮੁਗਧ ਹੋਇਆ ਬੈਠਾ ਹੈ, ਇੱਕ ਰਸ ਨਾਲ ਸ਼ਿਰਸ਼ਾਰ ਹੋਇਆ ਬੈਠਾ ਹੈ, ਇੱਕ ਦੇ ਅੰਦਰ ਬਾਹਰ ਵੈਰਾਗ ਚੱਲ ਰਿਹਾ ਹੈ, ਇੱਕ ਦਾ ਹਿਰਦਾ ਉਛਲ ਉਛਲ ਆਉਂਦਾ ਹੈ, ਇੱਕ ਉਹਦੇ ਨਾਲ ਬੈਠਾ ਹੈ, ਉਹ ਸੁੱਕਿਆ ਪਿਆ, ਉਹਨੂੰ ਕੋਈ ਫੀਲ ਨਹੀਂ ਆ ਰਹੀ, ਉਹ ਬਿਟਰ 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 ਝਾਕ ਰਿਹਾ ਹੈ, ਕਦੇ ਉਧਰ ਨੂੰ ਵੇਖ ਲੈ, ਕਦੇ ਉਧਰ ਨੂੰ ਵੇਖ ਲੈ, ਮਨ ਭਟਕ ਰਿਹਾ। ਨਾ ਉਹਦੀਆਂ ਅੱਖਾਂ ਟਿਕ ਰਹੀਆਂ ਹਨ, ਨਾ ਉਹਦਾ ਮਨ ਟਿਕ ਰਿਹਾ ਹੈ, ਨਾ ਉਹਦਾ ਸਰੀਰ ਟਿਕ ਰਿਹਾ ਹੈ। ਤੇ ਯਾਦ ਰੱਖਣਾ, ਕੀਰਤਨੀਆਂ ਨੇ ਕੀਰਤਨ ਕਰਨਾ ਹੈ, ਬਾਣੀ ਵਾਲਿਆਂ ਨੇ ਬਾਣੀ ਪੜ੍ਹ ਦੇਣੀ ਹੈ, ਪਰ ਰਸ ਸਾਰਿਆਂ ਦਾ ਆਪੋ ਆਪਣਾ ਹੈ। ਰਸ ਤੇ ਤੇਰਾ ਹੈ, ਤੂੰ ਕਿੰਨਾ ਕੁ ਲੈਣਾ ਰਸ। ਹੁਣ ਕਈਆਂ ਨੂੰ ਗੀਤ ਸੁਣ ਕੇ ਹੀ ਰਸ ਆਏਗਾ, ਕਈਆਂ ਨੂੰ ਤਰ੍ਹਾਂ ਤਰ੍ਹਾਂ ਦੇ ਨਾਟਕਾਂ ਚੇਟਕਾਂ ਦੇ ਵਿੱਚ ਹੀ ਰਸ ਆਏਗਾ। ਉਹ ਹਮੇਸ਼ਾ ਲੱਭਦੇ ਰਹਿਣਗੇ, ਵੀਕਐਂਡ ਹੈ ਤੇ ਕੋਈ ਗਾਉਣ ਵਾਲਾ ਆਏਗਾ ਫੇਰ ਹੀ ਰਸ ਆਏਗਾ। ਉਹ ਕੋਈ ਨਾ ਕੋਈ ਪ੍ਰੋਗਰਾਮ ਲੱਭਦੇ ਰਹਿਣਗੇ। ਰਸ ਆਪੋ ਆਪਣਾ, ਤੇਰੇ ਅੰਦਰ ਕਿੰਨਾ ਕੁ ਰਸ ਪਿਆ ਹੈ। ਬਾਹਰੋਂ ਕੋਈ ਰਸ ਨਹੀਂ ਪਾਇਆ ਜਾ ਰਿਹਾ, ਤੁਹਾਡੇ ਕੰਨਾਂ ਰਾਹੀਂ ਰਸ ਨਹੀਂ ਪਾਇਆ ਜਾ ਰਿਹਾ, ਤੁਹਾਡੀਆਂ ਅੱਖਾਂ ਰਾਹੀਂ ਰਸ ਨਹੀਂ ਪਾਇਆ ਜਾ ਰਿਹਾ। ਰਸ ਤੇ ਤੇਰੇ ਅੰਦਰੋਂ ਫੁੱਟ ਰਿਹਾ ਹੈ। ਤੇਰੇ ਅੰਦਰ ਖੂਹ ਹੈ, ਅੰਤਰ ਖੂਟਾ ਅੰਮ੍ਰਿਤ ਭਰਿਆ, ਸ਼ਬਦੈ ਕਾਢ ਪੀਐ ਪਨਿਹਾਰੀ। ਜਿੰਨੀ ਕੁ ਤੂੰ ਉਹਨੂੰ ਸੰਨ ਲਾਈ ਹੋਈ ਹੈ, ਜਿੰਨਾ ਕੁ ਤੂੰ ਉਹਦੇ ਚੋਂ ਰਸ ਲੱਭਦਾ ਹੈ, ਤੈਨੂੰ ਮਿਲ ਜਾਂਦਾ ਹੈ।
ਮਾਫ ਕਰਨਾ ਕਈਆਂ ਨੂੰ ਕਦੇ ਵੀ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾਈ ਜਾਓ ਕੁਛ ਵੀ ਨਹੀਂ ਹੁੰਦਾ, ਕੋਈ ਰਸ ਨਹੀਂ ਬਣਦਾ, ਕੋਈ ਆਨੰਦ ਨਹੀਂ ਬਣਦਾ, ਕੋਈ ਮਨ ਦਾ ਟਿਕਾਅ ਬਣਦਾ ਹੀ ਨਹੀਂ। ਤੇ ਜਿਹੜਾ ਰਸ ਹੈ ਇਹ ਸਾਡਾ ਆਪੋ ਆਪਣਾ ਹੈ, ਸਾਡੀ ਆਪੋ ਆਪਣੀ ਕਮਾਈ ਹੈ, ਸਾਡੇ ਸਾਡੇ ਆਪਣੇ ਆਪ ਦਾ ਅੰਦਰ ਦਾ ਪਿਆਰ ਹੈ। ਕਿੰਨਾ ਕੁ ਸਾਡੇ ਅੰਦਰ ਪਿਆਰ ਹੈ ਇਹ ਸਾਰਾ ਇਹਦੇ ਤੇ ਡਿਪੈਂਡ ਕਰਦਾ ਹੈ। ਯਾਦ ਰੱਖੋ, ਜਿਸ ਬੰਦੇ ਦੇ ਅੰਦਰ ਜਿਸ ਨੂੰ ਤੁਸੀਂ ਪਿਆਰ ਕਰਦੇ ਹੋ ਨਾ, ਮੰਨ ਕੇ ਚੱਲੋ ਤੁਹਾਡੀ ਮਾਂ ਹੈ, ਤੁਸੀਂ ਮਾਂ ਆਪਣੀ ਨੂੰ ਬਹੁਤ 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 ਪਿਆਰ ਕਰਦੇ ਹੋ। ਜਦੋਂ ਤੁਹਾਡੀ ਮਾਂ ਨੂੰ ਤੁਸੀਂ ਮਿਲੋਗੇ, ਰਸ ਬਣਾਉਣ ਦੀ ਲੋੜ ਨਹੀਂ ਪੈਣੀ, ਪਿਆਰ ਦੇ ਵਿੱਚ ਰਸ ਆਪੇ ਹੀ ਆ ਜਾਣਾ। ਜਿੱਦਣ ਤੁਸੀਂ ਇੰਡੀਆ ਜਾਓਗੇ ਜਾਂ ਇੰਡੀਆ ਤੋਂ ਤੁਹਾਡੀ ਮਾਂ ਇੱਥੇ ਆਏਗੀ, ਤੁਸੀਂ ਮਿਲੋਗੇ, ਰਸ ਆਪੇ ਬਣ ਜਾਣਾ। ਪਿਆਰ 'ਚ ਤੇ ਰਸ ਬਣ ਜਾਂਦਾ, ਆਪਣੇ ਆਪ ਬਣ ਜਾਂਦਾ। ਜਿੱਥੇ ਪਿਆਰ ਹੈ ਉੱਥੇ ਰਸ ਹੈ। ਜਿਸ ਜਿਸ ਚੀਜ਼ 'ਚ ਤੁਹਾਡਾ ਇੰਟਰਸਟ ਹੈ ਉਸ ਚੀਜ਼ 'ਚ ਰਸ ਹੈ। ਜਿਸ ਚੀਜ਼ 'ਚ ਤੁਹਾਡਾ ਸ਼ੌਂਕ ਹੈ ਉਸ ਚੀਜ਼ 'ਚ ਤੁਹਾਡਾ ਰਸ ਹੈ। ਹੁਣ ਉਹ ਰਸ ਆਪਣੇ ਆਪ ਬਣਦੇ ਨੇ। ਤੇ ਜਦੋਂ ਅਸੀਂ ਗੁਰਬਾਣੀ ਨਾਲ ਸਾਡਾ ਜਦੋਂ ਪਿਆਰ ਪੈ ਗਿਆ, ਫਿਰ ਸਾਨੂੰ ਰਸ ਆਉਣਾ ਹੀ ਆਉਣਾ। ਜਦੋਂ ਸਾਡਾ ਗੁਰਬਾਣੀ ਨਾਲ ਪਿਆਰ ਪੈ ਗਿਆ, ਜਿੱਦਾਂ ਤੁਹਾਡਾ ਗੁਰਦੁਆਰੇ ਜਾਣ ਲਈ ਗੁਰਬਾਣੀ ਨੂੰ ਗੁਟਕਾ ਫੜ ਲਈਏ, ਪੋਥੀ ਪੜ੍ਹੀਏ, ਘੰਟਾ 'ਚ ਗੁਰਬਾਣੀ ਹੌਲ ਪੈਣਾ, ਹੌਲ। ਜਿਹਦੇ ਨਾਲ ਤੁਸੀਂ ਪਿਆਰ ਕਰਦੇ ਹੋਵੋ, ਜਦੋਂ ਉਹ ਨਾ ਮਿਲੇ ਤੇ ਤੁਹਾਨੂੰ ਹੌਲ ਪੈਂਦੇ ਐ। ਆ ਜਿੰਨੇ ਤੁਸੀਂ ਬੈਠੇ ਹੋ, ਜਿਹਦੇ ਨਾਲ ਪਿਆਰ ਕਰਦੇ ਹੋ, ਘਰ ਵਾਲੀ ਨਾਲ ਪਿਆਰ ਹੈ, ਬੱਚਿਆਂ ਨਾਲ ਪਿਆਰ ਹੈ, ਕੋਈ ਫਰੈਂਡ ਹੈ, ਕੋਈ ਬੈਸਟ ਫਰੈਂਡ ਹੈ, ਪਤਾ ਨਹੀਂ ਕੌਣ ਹੈ, ਜਿਸ ਦੇ ਨਾਲ ਤੁਹਾਡਾ ਪਿਆਰ ਹੈ, ਜਦੋਂ ਉਹਦੇ ਨਾਲ ਗੱਲ ਨਾ ਹੋਵੇ ਹੌਲ ਪੈਂਦੇ ਹੌਲ। ਇਹ ਪਿਆਰ ਦੀ ਨਿਸ਼ਾਨੀ ਹੈ। ਨਾ ਅੱਜ ਮਿਲਿਆ ਗਿਆ, ਨਾ ਅੱਜ ਗੱਲ ਹੋਈ, ਸਾਨੂੰ ਹੌਲ ਪੈਂਦੇ। ਤੇ ਜਿਸ ਬੰਦੇ ਦਾ ਬਾਣੀ ਨਾਲ ਪਿਆਰ ਪਵੇ, ਅੱਜ ਬਾਣੀ ਨਹੀਂ ਪੜ੍ਹੀ ਗਈ, ਅੱਜ ਮੈਂ ਗੁਰਦੁਆਰੇ ਨਹੀਂ ਗਿਆ, ਅੱਜ ਮੈਂ ਕੀਰਤਨ ਨਹੀਂ ਸੁਣਿਆ, ਅੱਜ ਮੈਨੂੰ ਹੌਲ ਪੈਂਦੇ ਹੈ। ਇਹ ਨਿਸ਼ਾਨੀ ਹੈ। ਜਿੰਦ ਬਚਦੀ ਨਹੀਂ, ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ, ਨਾਦ ਕੁਰੰਕਹਿ ਬੇਧਿਆ ਸਨਮੁਖ ਉਠਤਾਵੈ, ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ, ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ਼ ਅਘਾਵੈ। ਪਿਆਰ ਦੀ ਖੇਡ ਹੈ ਸਾਰੀ। ਇਸੇ ਕਰਕੇ ਅੰਦਰ ਪਿਆਰ ਨਾਲ ਭਰਿਆ ਹੋਣਾ ਚਾਹੀਦਾ। ਗੁਰੂ ਨਾਲ ਪਿਆਰ, ਗੁਰਬਾਣੀ ਨਾਲ ਪਿਆਰ, ਫਿਰ ਹੌਲੀ ਹੌਲੀ ਤੁਹਾਡਾ ਕੁਦਰਤ ਦੀ ਹਰ ਚੀਜ਼ ਨਾਲ ਹੀ ਪਿਆਰ ਪੈਂਦਾ। ਬੀਜ ਹੈ ਨਾ ਪਿਆਰ ਦਾ, ਹੌਲੀ ਹੌਲੀ ਵੱਡਾ ਹੋ ਜਾਂਦਾ।
ਫੈਲ ਜਾਂਦਾ। ਮਾਂ ਨਾਲ ਬਹੁਤ ਪਿਆਰ ਕੀਤਾ, ਮਾਂ ਦਾ ਪਿਆਰ ਲਿਮਟ ਹੈ ਉਹਦੀ, ਉਹਦੇ ਅੰਦਰ ਜਿੰਨਾ ਕੁ ਦਿਮਾਗ 'ਚ ਚੱਲਦਾ ਮਾਂ ਨੇ ਉੱਥੇ ਕੁ ਤੱਕ ਹੀ ਪਹੁੰਚਾਉਣਾ। ਮਾਂ ਨੇ ਪਿਆਰ ਓਨਾ ਕੁ ਹੀ ਪਾਉਣਾ ਜਿੰਨਾ ਕੁ ਮਾਂ ਆਲੇ ਦੁਆਲੇ ਕਰਦੀ ਹੈ। ਕਿਸੇ ਫਰੈਂਡ ਨਾਲ ਪਿਆਰ ਕਰੋਗੇ, ਉਹਦੇ ਪਿਆਰ ਦੀ ਵੀ ਲਿਮਟ ਹੈ, ਉਹਦਾ ਕਿੰਨਾ ਕੁ ਦਾਇਰਾ ਹੈ। ਪਰ ਜਦੋਂ ਅਸੀਂ ਗੁਰੂ ਨਾਲ ਪਿਆਰ ਪਾਉਂਦੇ ਹਾਂ, ਗੁਰਬਾਣੀ ਨਾਲ ਪਿਆਰ ਪਾ ਲੈਂਦੇ ਹਾਂ, ਗੁਰਬਾਣੀ ਫਿਰ ਤੁਹਾਡਾ ਪਿਆਰ ਪਾਉਂਦੀ ਹੈ ਪਰਮਾਤਮਾ ਨਾਲ, ਰੱਬ ਨਾਲ। ਉਹਨੂੰ ਤੁਸੀਂ ਬ੍ਰਹਿਮੰਡ ਕਹੋ, ਯੂਨੀਵਰਸ ਕਹੋ। ਇੱਕ ਇੱਕ ਦਰਖਤ ਨਾਲ ਪਿਆਰ ਪਾਉਂਦੀ ਹੈ, ਇੱਕ ਇੱਕ ਚੀਜ਼ ਨਾਲ ਪਿਆਰ ਪਾਉਂਦੀ ਹੈ। ਪਿਆਰ ਦਾ ਬੀਜ ਬੀਜਿਆ ਗਿਆ, ਫਿਰ ਉਸ ਪਿਆਰ ਨੇ ਫੈਲੀ ਜਾਣਾ, ਫੈਲੀ ਜਾਣਾ, ਵੱਡਾ ਹੋ ਜਾਣਾ, ਬਹੁਤ ਵੱਡਾ ਹੋ ਜਾਣਾ। ਅੰਦਰ ਇੱਕ ਪਿਆਰ ਦਾ ਬੂਟਾ ਲੱਗ ਜਾਣਾ ਚਾਹੀਦਾ। ਪਹਿਲਾਂ ਪਹਿਲਾਂ ਇੱਥੋਂ ਸ਼ੁਰੂਆਤ ਹੋਣੀ ਹੈ। ਪਹਿਲਾਂ ਪਹਿਲਾਂ ਅੰਦਰ ਇੱਕ ਚਿਣਗ ਤੇ ਹੋਵੇ, ਇੱਕ ਇੱਕ ਚੰਗਿਆੜੇ ਤੋਂ ਹੀ ਵੱਡੀਆਂ ਅੱਗਾਂ ਲੱਗਦੀਆਂ। ਹੁਣ ਕਿੱਡੀ ਕੁ ਸੀਖ ਹੁੰਦੀ, ਨਿੱਕੀ ਜਿਹੀ ਸੀਖ ਤੋਂ ਹੀ ਕਿੱਡੀ ਅੱਗ ਬਣਦੀ ਨਾ। ਪਹਿਲਾਂ ਛੋਟਾ ਛੋਟੇ ਤੋਂ ਸ਼ੁਰੂ ਕਰੀਦਾ, ਪਿਆਰ ਅੰਦਰ ਇੱਕ ਪੈਦਾ ਹੋਵੇ। ਕਿਸੇ ਬੰਦਿਆਂ ਨੇ ਪਤਾ ਨਹੀਂ ਕਿਸੇ ਵੇਲੇ ਜਦੋਂ ਸ਼ੁਰੂ ਕੀਤਾ ਹੋਏਗਾ, ਕਿਸੇ ਨਾ ਕਿਸੇ ਵੇਲੇ ਲੋਕਾਂ ਨੇ ਮੂਰਤੀਆਂ ਰੱਖਣੀਆਂ, ਉਹਦੇ ਨਾਲ ਪਿਆਰ ਪਾ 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 ਪਾ, ਫਿਰ ਹੌਲੀ ਹੌਲੀ ਉਹਦੇ ਅੰਦਰ ਚਿਣਗ ਪੈਦਾ ਹੋਈ, ਹੋਰ ਵੱਡਾ ਕਰ ਪਿਆਰ ਦੇ ਬੂਟੇ ਨੂੰ, ਫਿਰ ਹੋਰ ਵੱਡਾ ਕਰ, ਫਿਰ ਇਸ ਪਿਆਰ ਨੂੰ ਲਿਮਟਲੈਸ ਕਰ ਦੇ, ਲਿਮਟ ਨਾ ਰੱਖ, ਕੋਈ ਬਾਡੀ ਨਾ ਸਾਹਮਣੇ ਰੱਖ, ਹਰ ਚੀਜ਼ ਤੋਂ ਉੱਪਰ ਨੂੰ ਉੱਠਦਾ ਜਾ, ਤੇਰੀ ਸੁਰਤ ਉੱਤੇ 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 ਜਾਵੇ, ਲਿਮਟਲੈਸ ਕਰ ਪਿਆਰ ਨੂੰ। ਪਰ ਪਹਿਲਾਂ ਸ਼ੁਰੂਆਤ ਵੇਲੇ ਛੋਟੇ ਥਾਂ ਤੋਂ ਸ਼ੁਰੂ ਕਰੀਦਾ ਹੈ, ਇੱਕ ਜਗ੍ਹਾ ਤੋਂ ਸ਼ੁਰੂ ਕਰੀਦਾ, ਕੁਛ ਤੇ ਹੋਵੇ, ਕਿਤੇ ਤੇ ਹੋਵੇ। ਮਾਫ ਕਰਨਾ, ਮੈਂ ਇਦਾਂ ਦੇ ਬੰਦੇ ਵੀ ਵੇਖੇ ਨੇ ਜਿਹੜੇ ਹਰ ਬੰਦੇ ਤੇ ਸ਼ੱਕ ਕਰਦੇ ਨੇ, ਈਵਨ ਕਿ ਉਹਨਾਂ ਦਾ ਆਪਣੇ ਪੇਰੈਂਟਸ ਤੱਕ ਵੀ ਸ਼ੱਕ ਨੇ, ਉਹਨਾਂ ਦਾ ਕਿਸੇ ਨਾਲ ਅੰਦਰੋਂ ਪਿਆਰ ਹੈ ਹੀ ਨਹੀਂ। ਜਿੱਥੇ ਵੀ ਕਰਨਗੇ ਧੋਖਾ ਕਰਨਗੇ, ਜਿੱਥੇ ਕਰਨਗੇ ਬੇਵਫਾਈ ਕਰਨਗੇ, ਜਿੱਥੇ ਵੀ ਕਰਨਗੇ ਵਫਾ ਨਹੀਂ ਕਮਾ ਸਕਦੇ। ਕਿਤੇ ਵੀ ਅੰਦਰ ਕੋਈ ਚਿਣਗ ਹੈ ਨਹੀਂ। ਉਹਨੂੰ ਅੰਦਰ ਪਿਆਰ ਪੈਦਾ ਕਰੀਏ, ਉਹ ਚਿਣਗ ਪੈਦਾ ਕਰੀਏ, ਉਹ ਫਿਰ ਬੂਟਾ ਹੌਲੀ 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 ਵੱਧਦਾ ਜਾਂਦਾ, ਵੱਧਦਾ ਜਾਂਦਾ, ਵੱਧਦਾ ਜਾਂਦਾ, ਆਪਣੇ ਆਪ ਉਹ ਜਿਹੜੀ ਚੀਜ਼ ਹੈ ਹੌਲੀ ਹੌਲੀ ਵੱਡੀ ਹੋਈ ਜਾਂਦੀ ਹੈ। ਤਾਂ ਕਰਕੇ ਸਭ ਤੋਂ ਪਹਿਲਾਂ ਇਹ ਪਿਆਰ ਪਾਉਣਾ ਸ਼ੁਰੂ ਕਰੀਏ। ਜਿਵੇਂ ਮੱਛੀ ਪਾਣੀ ਬਿਨਾਂ ਨਹੀਂ ਬਚਦੀ, ਗੁਰੂ ਦਾ ਸਿੱਖ ਇੱਥੇ ਕੁ ਤੱਕ ਤੇ ਆਪਣਾ ਮਨ ਲੈ ਕੇ ਆਵੇ। ਜਿਵੇਂ ਆਪਾਂ ਗਾਇਆ ਹੈ, ਜਿਉਂ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਜਿਵੇਂ ਮੱਛੀ ਪਾਣੀ ਬਿਨਾਂ ਨਹੀਂ ਬਚਦੀ, ਭਵਰਾ ਜਦੋਂ ਫੁੱਲ ਖਿੜਿਆ ਹੋਵੇ, ਕਮਲ ਫੁੱਲ, ਫਿਰ ਰਹਿ ਨਹੀਂ ਸਕਦਾ।
ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤ੍ਰਿਕ ਕੋ ਕਿਉ ਕਰ ਤ੍ਰਿਪਤਾਵੈ। ਚਾਤ੍ਰਿਕ ਨੂੰ ਸਵੰਤੀ ਬੂੰਦ ਦੀ ਪਿਆਸ ਲੱਗਦੀ ਹੈ। ਬੂੰਦ ਵਿਹੂਣਾ ਚਾਤ੍ਰਿਕ ਕੋ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕਹਿ ਬੇਧਿਆ ਸਨਮੁਖ ਉਠ ਧਾਵੈ। ਕੰਡਾ ਹੇੜੇ ਦਾ ਨਾਦ ਵੱਜਦਾ ਫਿਰ ਮਿਰਗ ਰਹਿ ਨਹੀਂ ਸਕਦਾ। ਕੰਡਾ ਹੇੜੇ ਦਾ ਨਾਦ ਵੱਜਦਾ, ਭਾਵੇਂ ਮਿਰਗ ਨੂੰ ਫੜ ਲੈਂਦੇ ਆ ਫਿਰ ਵੀ ਭੱਜਿਆ ਹੀ ਜਾਂਦਾ। ਨਾਦ ਕੁਰੰਕਹਿ ਬੇਧਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ।
ਤਿਉ
ਫਸ ਜਾਂਦਾ ਭਵਰਾ ਫਿਰ ਵੀ ਜਾਂਦਾ ਹੈ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ਼ ਅਘਾਵੈ।
ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਿਸ ਸੰਤੀਆਂ।
ਆ
ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖਾ ਬੁਝੰਤੀਆ।
ਵਾਹ, ਭਵਰੇ ਨੂੰ ਫੁੱਲ ਮਿਲ ਗਿਆ, ਮਛਲੀ ਨੂੰ ਪਾਣੀ ਮਿਲ ਗਿਆ, ਸਵੰਤੀ ਬੂੰਦ ਬਬੀਹੇ ਨੂੰ ਮਿਲ ਗਈ। ਇਸੇ ਤਰ੍ਹਾਂ ਗੁਰਸਿੱਖਾਂ ਨੂੰ, ਗੁਰਮੁਖਾਂ ਨੂੰ ਗੁਰੂ ਮਿਲ ਪਿਆ, ਪਿਆਰਾ ਮਿਲ ਗਿਆ, ਉਹਨਾਂ ਦਾ ਮਨ ਸ਼ਾਂਤ ਹੋ ਗਿਆ, ਠੰਡਾ ਠਾਰ ਹੋ ਗਿਆ। ਹੋਣਾ ਚਾਹੀਦਾ।